ਗਾਵਨ ਤੁਧ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ, ਗਾਵਨ ਤੁਧਨੋ ਪੰਡਤ ਪੜ ਨਿਰਵਿਸਾਰੇ, ਗਾਵਨ ਨਾ ਪਾਏ ਸਠ ਨਾ। ਗਾਵਨ ਤੁਧਨੋ ਜੋ ਗਾਵਨ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਤਾਰੇ। ਸੇ ਤੁਧਨੋ ਗਾਵਨ ਜੋ ਤੁਧ ਪਾਵਨ। ਹਰ ਤੇਰੇ ਭਗਤ ਰਸਾਲੇ, ਗੁਰ ਤੇ ਤੁਧ ਨਾਇ ਸੋਈ ਸੋਈ ਸਾਹਿਬ ਸਾਚਾ ਸਾਚੀ ਨਾਈ। ਹੈਪੀ ਉਸ ਜਾਣਾ ਜਾਈ, ਰਤਨਾ ਜਿਨ ਨਰ ਚਾਈ। ਅੰਗੀ ਅੰਗੀ ਸੋਈ ਪਰੋ ਮਨ ਕਰਨਾ ਜਾਏ। ਸੋ ਪਤ ਸਾਹੋ ਸਭੋ ਨਾਨਕ ਜਾਈ। ਆਸਾ ਮਹਲਾ ਪਹਿਲਾ। ਸੁਣ ਵੱਡਾ ਕੈਸਾ ਮਾਏ ਨ ਜਾ ਕੇਵਲ ਚੀਰਾ ਰਹਾਉ। ਸਾ ਸਤੀ ਸੁਰਤ ਕਮਾਈ, ਸਾ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ, ਕਾਰਨ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾ ਪੁਰਖਾ ਕੀ ਵਡਿਆਈਆ। ਤੁਧ ਬਿਨ ਸਦੀਕ ਕਰਮ ਨਹੀਂ ਜਿਸ ਤੂੰ ਚਾਰਾ। ਨਾਨਕ ਸੋ ਵਾਰ ਮਾਰਾ ਮਹਲਾ ਪਹਿਲਾ। ਆਖਾ ਜੀਵਾ ਸੰਗੀ ਲਗ ਕਾ ਭੁਖਾ ਖਾਏ ਚਲੀ ਦੁਖਾ ਸੁਖ ਸਈ ਮਾਏ, ਸਾਚਾ ਸਾਚੈ ਨਾਇ। ਰਹਾਉ। ਸਚ ਨਾਮ ਕੀ ਤਿਲ ਵਡਿਆਈ, ਕੀਮਤ ਪਾਈ। ਜਿਸ ਮਿਲ ਕੈ ਆਖਣ ਪਾਹੇ, ਵੱਡਾ ਹੋਵੈ ਕਾਟ ਆਸ ਆਉ ਆਸ ਆਉ। ਅਰਜਨ ਕੇ ਬੜ ਪਾੜੇ, ਜਨ ਹਰ ਹਰ ਸਦਾ ਸੋ ਪ੍ਰਤਾਸੀ। ਮਿਲ ਸੰਗਤ ਗੁਣ ਪ੍ਰਗਾਸਾ, ਜਨ ਹਰ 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 ਨਾਮ ਪਾਇਆ ਜਮ ਪਾਸ। ਗੁਰ ਸੰਗਤ ਪਾਈ ਤਿਨ ਤੁਰ ਮਸਤ ਕਿਆ ਲਕਾਸ। ਮੇਰੇ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪਰਮ ਪਾਇਆ ਸੋ ਕੇ ਕਾਸ਼ਟ ਕੀ ਰਿਆ। ਸੰਸਾਰ ਦੀ ਸੰਭਾਰੇ ਠਾਕੁਰ, ਕਰਿਆ। ਉੜਿਆ ਵੈਸਾ ਚਲੇ ਚਲਿਆ, ਤਨ ਕਵਨ ਕਲਾਵੈ ਕਵਨ ਚੁਗਾਵੈ ਕਰਿਆ। ਸਭਨ ਦਾਨ ਸਠ ਸੁਦਾਨ ਠਾਕੁਰ ਕਰਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤਰਾਂ ਤਰਾਂ ਪਾਰ ਵਰਿਆ। ਜਨ ਜਨ ਰਗਮਾ ਰਗਮਾ ਪਾਰਾ। ਜੀ ਜੰਤ ਸਭ ਤੇਰਾ ਖੇਲ, ਜੋਗ ਮਿਲ ਵਿਛੜਿਆ ਜੋਗੀ ਮੇਲ। ਸੋ ਤੁ ਨਾਇ ਜਾਣੈ। ਆਦਿਆ ਕੁਲਵਾਨਾ ਜਿਨ ਸੇ ਆਤਮ ਆਇਆ ਸਦੇ ਰਵੇ ਜਾਣ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹਲਾ ਪਹਿਲਾ। ਤਤਰ ਬਰੜ ਪੈਰਣ ਵਾਸਾ, ਪਾਣੀ ਪਾਲਨੇ ਕੀਆ, ਪੰਕਜ ਹੋ ਪਗਨਾਈ ਚਾਲੈ। ਹਮ ਦੇਖਾ ਦਾੜੂ ਬਿਆਲੇ, ਮਨੇ ਕਾ ਸਮੂੜ ਮਨਾਏ। ਹਰ ਸਰਰੇ ਗਲਿਆ ਰਹਾਉ। ਨਾਉ ਜਪਿ ਪੜਿਆ ਨਾ ਜਿੰਤੂ ਨਾਹੀ ਆਸਾ ਮਹੱਲਾ ਪੰਜਵਾਂ। ਪਰਾਪਤ ਮਨ ਦੋਰੀਆ ਸਰੰਜਾਮ ਲਾਗ ਪਉ ਤਨ ਕਾ ਜਨਮ ਤਾ ਜਾਤ ਜਪ ਕਉ ਨਾਨਕ ਅਮਨੀ ਬ੍ਰਹਮਾ। ਜੋ ਰਾਸ਼ਸ ਕਾ ਕਾਟਾ ਸੀਸਾ, ਸ੍ਰੀ ਸਕੇਤ ਜਾਤ ਕੇ ਈਸਾ, ਪਵਨ ਬਿਸ਼ਟ ਗੰਤੀ ਪਾਈ। ਸਭ ਨਿਆਨ ਵਿਦਾਈ ਦਾਈ, ਤਨ ਤਨ ਲੋਗਨ ਕੇ ਰਾਜਾ, ਦੁਸ਼ਟਨ ਦਾ ਗਰੀਬ ਨਵਾਜਾ। ਅਕਲ ਪਵਨ ਕੇ ਸਿਰਜਣਹਾਰੇ, ਵਾਦਾ ਜਾਨ ਕਰ ਹਮਰੇ ਦੋਟ ਸਭੈ ਤਉ ਕਾਉ, ਆਪ ਦਮ ਬਚਾਉ। ਸੁਖੀ ਬਸੁ ਪਰਵਾਰਾ ਸਦਾ ਕਰਤਾਰਾ, ਮੋਰ ਰੱਛਾ ਨਿਜ ਕਰਦਾ ਕਰੀਐ। ਸਭ ਬੈਰਨ ਕਾ ਵਾਸ ਸੰਘਰੀਐ, ਪੂਰਨ ਹੋਇ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ। ਤੁਮੈ ਛਾੜ ਕੋਈ ਅਵਰ ਨ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਸੇਵਕ ਸਿੱਖਾ ਮਾਰੇ ਤਾਰੀਐ, ਜੋ ਜਨਾ ਤਰਾ ਮਾਰੇ ਮਾਰੀਐ, ਆਪ ਦਮ ਜਾ ਬਰੀਐ। ਮਰਨ ਕਾਲ ਕਾ ਤਰਾਸ ਨਵਰੀਐ, ਜੋ ਦਾ ਮਾਰੀ ਪੱਛਾ, ਸ੍ਰੀ ਤੂਜੋ ਕਰੋ ਰੱਛਾ।
ਰਖ ਲਿਓ ਮੋਇ ਰਾਖਨ ਹਾਰੇ, ਸਭ ਸੰਤ ਸੁਹਾਏ ਪਿਆਰੇ। ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਪੁਰੀ ਚਤੁਰਦਸ ਕੰਤਾ। ਕਾਲ ਪਾਇ ਬ੍ਰਹਮਾ ਅਵਤਾਰਾ, ਕਾਲ ਪਾਇ ਸਿਵ ਅਵਤਾਰਾ। ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਭ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝੋ ਹਮਾਰਾ। ਨਮਸਕਾਰ ਤਿਸ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦੀਆ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਕਰ ਕਰਾ ਕਰਤਾਰਾ, ਪਰਜਾ ਕਰਤਾ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮਿਲਤ ਦੇਹ ਧਰ ਨਿਰੰਕਾਰ। ਆਦਿ ਅਨੀਲ ਅਨਾਦਿ ਅਸੰਭ, ਤਾ ਕਾ ਪੀਵਨ ਪਾਤ ਬੇਦਾ। ਤਾ ਕਉ ਕਰ ਪਾਨ ਅਨੁਮਾਨਤ, ਮੂੜ ਕਛੁ ਨ ਜਾਨਤ। ਮਹਾਦੇਵ ਕੋ ਕਹਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਨੀ ਬੁਧਿ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਇ ਪਸਾਰਾ, ਕਿਹ ਬਿਧਿ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨਿ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਿਗਰੀ ਸ੍ਰਿਸ਼ਟਿ ਦਿਖਾਇ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲਿ ਕੋ ਇਕ ਬਾਰ ਧਿਐਹੈ, ਤਾ ਕੇ ਕਾਲ ਨਿਕਟ ਨ ਆਵੈ। ਰੱਛਾ ਹੋਇ ਸਭ ਕਾਲਾ, ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਕਰ ਮੋਹਿ ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਤੇਰਾ।
ਖੜਗ ਕੇਤ ਮੈਂ ਸਤਿਆਰੀ, ਆਪ ਲੁਆ ਬਾਰੀ। ਸਰਬ ਠੌਰ ਮੋ ਸਵਾਈ, ਦੁੜ ਦੋ ਦੇ ਲੋ ਵਿਚਾਈ। ਕਰਾ ਪੂਰਨ ਸੁਭਰਤਾ, ਕਿਲ ਬਕ ਸਗਲ ਦੇ ਕੋ ਵਰਤਾ। ਦੁਸ਼ਟਾ ਦੋਖਾ ਨਾ ਕੋਛਾ ਕਰਤਾ। ਸ੍ਰੀ ਅਸਧੁਜ ਜਪੈ ਦਇਆਲਾ, ਪੂਰਨ ਕਰੈ ਗ੍ਰੰਥ ਤਤਕਾਲਾ। ਮਨ ਬਾਂਛਤ ਫਲ ਪਾਵੈ ਸੋਈ, ਦੁਖੰ ਸਭ ਵਿਆਪਤ ਕੋਈ ਅੜਲ। ਸੁਨੈ ਗੁੰਗ ਜੋ ਜਾਏ ਸੋ ਰਸਨਾ ਪਾਈ, ਸੁਨੈ ਮੂੜ ਚਿਤ ਲਾਇ ਤਾ ਆਵਈ। ਦੁਖ ਦਰਦ ਭਉ ਨਿਕਟ ਨ ਕੀ ਰਾਈ। ਹੋ ਜੋ ਜਾ ਕੀ ਇਕ ਬਾਰ ਚੌਪੇ ਕੋ ਕੈ ਚੌਪਈ। ਸੰਬਤ ਸਤਰਹ ਸਹਸ ਭਣੀਜੈ, ਅਰਧ ਸਹਸ ਪਉ ਤੀਨ ਕੀਜੈ। ਭਾਦਰਵ ਮੇਰਾ ਬਾਰ, ਤੀਰਥ ਗ੍ਰੰਥ ਸੁਧਾਰਾ। ਇਤ ਸ੍ਰੀ ਚਰਿਤ੍ਰੋਪਖਿਆਨੇ ਤ੍ਰਿ ਚਰਿਤ੍ਰੇ ਮੰਤਰੀ ਭੂਪ ਸੰਵਾਦੇ ਚਾਰ ਸੌ ਪੰਜ ਚਰਿਤ੍ਰ ਸਮਾਪਤ ਮਸਤ ਸੋਮ ਸਭ ਜੋਰਾ। ਜਾਨ ਕਰ ਦਾਸ ਪਰ ਕੀਜੈ ਕਿਰਪਾ ਪਰ। ਆਪ ਨਾਉ ਕਿਸਨ ਬਿਸਵ ਹੋ ਨ ਤਿਆਗ। ਕਾਨ ਨ ਪਹਿਚਾਨ ਨ ਤਿਸ ਮੈਂ ਕਿੰਕਰ ਥਾਰੂ। ਆਪਣਾ ਜਾਨ ਕੋ ਰਖਵਾਰੂ, ਵੈ ਗਏ ਕੀ ਲਾਜ ਵਿਚਾਰ। ਆਪਣਾ ਜਨਮ ਜਗਤ ਆਇ, ਜਨ ਜਨਾ ਤਰਾ ਮਾਰੀ ਮਰੀਐ। ਦੇਗ ਤੇਗ ਜਗ ਮੈਂ ਦੂ ਚੱਲੈ, ਰਾਖ ਮੈਂ ਔਰ ਨ ਦਲੈ। ਤੁਮ ਮਮ ਕਰੋ ਦਾ ਪਾਰਾ, ਤੁਮ ਸਾਹਿਬ ਮੈਂ ਦਾ ਤਿਆਰ। ਜਾਨ ਬਨਾ ਮੁਝੈ ਨਿਵਾਜ, ਆਪ ਕੋ ਰਾਮ ਰੇ ਸੋ ਤੁਮ ਸਭ ਰਾਜਨ ਕੇ ਰਾਜ। ਆਪਨ ਕਰੋ ਪ੍ਰਤਪਾਰਾ, ਤੁਮ ਸਾਹਿਬ ਮੈਂ ਕਿੰਕਰ ਤਾਰਾ। ਦਾ ਜਾ ਤਾਰੂ ਸਭ ਨਗਾਰੂ। ਤਰ ਭਗਵਤ ਧਿਆਨ, ਬਾਰ ਕਰੋ ਕਵਿਤਾ ਬਦਨਾਨਾ। ਕ੍ਰਿਸ਼ਨ ਜਤਾ ਮਾਰ ਚਾਰੂ, ਜੋ ਕੋਈ ਕਬਲ ਜਨਾਈ। ਤੇ ਉਪਜਤਾ ਗਿਆ ਕੈ ਸਮਾਇ ਦੋਰਾ। ਵਸ ਜਨਮ ਤਰੇ ਅਮਾ ਕ੍ਰਿਸ਼ਨ ਤੇ ਸਭ ਕਾ ਸੁਨਾਈ। ਕਾਚ ਦੋਰਾ ਜੋ ਨਿਜ ਪ੍ਰਭ ਕਾ ਸੋ ਕਾਇ ਜਗ ਮਾਹਿ। ਤੇ ਪਿਤਾ ਜਲ ਸਮਾਇਆ।
ਜਸ ਪ੍ਰਭੂ ਕਾ ਸੁਨਾਏ ਕਾ ਦੋਰਾ ਟਾੜ ਬਿਓ ਜੋਰ ਕਰ ਬਚਨ ਕਾ ਸਰਣ ਆਏ। ਪੰਥ ਚਲਾਏ ਤਬ ਜਗਤ ਮੈਂ ਕੋ ਨ ਪਤੈ ਸੰਤਾ। ਅੰਤ ਲਗੇ ਮੁਕਤਾ ਪਲ ਪਾਵੇਂਗੇ ਭਗਵੰਤ ਮਨੇ। ਰਾਮ ਰਾਮ ਕਲ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਸਿ। ਮਨ ਬਜੀਆ ਪੈਦਾ ਯਾਰ ਅਗਰ ਪਰਬਾਰ ਪਰਿਆ ਗਾ ਬਨਾਈਆ ਸਭ ਤਾਂ ਗਾਵ ਹਰੀ ਕੇਰਾ। ਮਨ ਜਿਨੀ ਬਸਾਇਆ ਕੈ ਨਾਨਕ ਨੰਦਾ ਹੁਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਦਾਰੂ ਅਰਣਾ ਲੈ ਅਰਣਾ ਰੋਤ ਮਨ ਮੇਰੇ। ਦੁਖ ਸਭ ਸਾਰਣਾ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਾਮਨਾ ਵਿਸਾਰੇ ਕੈ ਨਾਨਕ ਮਨ ਮੇਰੇ ਸਦਾ ਅਰਣਾ ਸਦਾ ਸਤਤ ਬਾਜੇ ਸਭ ਕਨੇਰੇ ਕੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ। ਸਾਚਾ ਨਾਮ ਮੇਰਾ ਦਾਰੂ ਸਾਚ ਨਾਮ ਦਾਰ ਮੇਰਾ। ਜਿਨ ਭੁਖਾ ਸਾ ਗਵਾਈਆ ਕਰ ਸਦਾ ਸੁਖ ਮਨਾਇ ਵਸੈ। ਜਿਨ ਇੱਛਾ ਸਾ ਜਾਈਆ ਸਦਾ ਕੁਰਬਾਨ ਕੀਤਾ ਗੁਰੂ ਵੱਟਾ। ਜਿਹਦੀ ਵਡਿਆਈਆ ਨਾਨਕ ਸੁਣੋ ਸੰਤਾ ਸ਼ਬਦ ਰੋ ਪਿਆਰੂ। ਸਾਚ ਨਾਮ ਮੇਰਾ ਦਾਰੂ ਸ਼ਬਦ ਕਰ ਸੁਭਾਗੈ ਕਰ ਸੁਭਾਗੈ ਸ਼ਬਦ ਜੀ। ਕਲਾ ਜਿਤ ਕਰ ਤਾਰੀਆ ਪੰਜ ਦੋ ਕਾਲ ਕੰਟਕਾ ਮਾਰਿਆ। ਪਾਇਆ ਤੁ ਜਨ ਕਾਉ ਸੇ ਨਾ ਮਰ ਕਾ ਲਾਗੇ। ਕਹੈ ਨਾਨਕ ਦਾਸ ਕੋ ਤਤ ਕਰ ਅਨੰਦ ਵਾਜੇ। ਆਨੰਦ ਸੁਨੋ ਬੜ ਭਾਗਿਓ ਸਗਲ ਮਨੋਰਥ ਪੂਰੇ ਪਾਦੁ ਪ੍ਰਪਾਤਰੇ ਸਗਲ ਵਸੋਰੇ। ਦੁਖ ਰੋਗ ਸੰਤਾਪ ਸੱਚੀ ਬਾਣੀ ਸੰਤ ਆਜ ਬਸ ਰਸੇ ਪੂਰੇ ਗੁਰ ਜਾਣੀ। ਸੁਣ ਤੇ ਪਨੀਤ ਕਰ ਪਵਿੱਤ ਸਤਿਗੁਰ ਆਪ ਪੂਰੇ। ਬਲਵੰਤ ਗੁਰ ਚਰਨ ਠਾਕੁਰ ਕਾ ਪਏ ਉਸ ਕਾ ਸਾਸ ਏਕ ਕਾ ਤਮ ਸੰਸਾਰ ਤਰੀਐ ਕੀਤਾ ਤੋ ਨਾਈ ਮਨ ਜੋ ਕੀ ਤੋਈ ਗੁਣ ਨਿਰਗੁਣਿਆਰੇ ਕੋ ਗੁਣ ਨਾਹੀ। ਆਪੇ ਨਾਨਕ ਨਾਮ ਲਤਾ ਜੀਵਾ ਪੌੜੀ। ਜਮ ਕੈ ਦੂਤ ਨਾਇ ਛੜਾਏ, ਮਤਲਬ ਬਿਕਮ ਸੁਗਾਉ, ਗੁਰ ਸ਼ਬਦੀ ਪਾਰ ਪਾਏ। ਜਿਨ ਕਉ ਲਗੀ ਪਿਆਸ ਅੰਮ੍ਰਿਤ ਸੇ ਖਾਏ, ਕਰਮੈ ਉਪਨ ਗੁਣ ਗੋਬਿੰਦ ਗਾਏ। ਸਭ ਸੰਗ ਕਿਰਪਾ ਵਾਲੇ ਸਾਏ ਸਾਈ। ਗੁਰ ਆਰਾਧਨਾ ਜੀਵਾ ਜਪ ਗੁਰ ਨਾਉ, ਨਿਤਰੀ ਸਤਿਗੁਰ ਪਿਕਾ। ਸਰਵਣੀ ਸੁਣਾ ਗੁਰ ਨਾਉ, ਸਤਿਗੁਰ ਸੇ ਰਤਿਆ ਦਰਗਹ ਪਈਆ ਠਾਉ। ਕੋ ਕਿਰਪਾ ਕਰੇ ਸੁਨੋਏ ਵਤਰੀ। ਮੈਂ ਉਤਮ ਕਾਢੀਐ ਕੇ ਮਾਨ ਪੰਜਵਾਂ। ਰਖੇ ਰਖਣਹਾਰ ਆਪ ਬਾਰੇ ਕੀ ਪਾਰੀ ਪਾਈ। ਆਸ ਅਨ ਹੁਆ ਦਿਆਲ ਮਨੋ ਸਾਧਨਾ ਕਾ ਸਾ ਭਵਜਲ ਤਾਰਿਅਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਉਦਾਰਿਅਨ। ਤਿਸ ਸਾਹਿਬ ਕੀ ਟੇਕ ਨਾਨਕ ਨ ਮਾਏ। ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ। ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਏ। ਜਿਸ ਸਿਮਰਤ ਸੁਖ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।